ਭਾਰੀ ਮਾਤਰਾ ਵਿੱਚ ਨਜਾਇਜ਼ ਹਥਿਆਰਾਂ ਸਮੇਤ ਪੰਜ ਕਾਬੂ ਕਪੂਰਥਲਾ ਪੁਲਿਸ ਨੇ ਮਾੜੇ ਅੰਸਰਾਂ ਨੂੰ ਕਾਬੂ ਕਰਨ ਲਈ ਬਣਾਈ ਗਈ ਵਿਸ਼ੇਸ਼ ਟੀਮ ਜਿਸ ਨੇ ਕਾਰਵਾਈ ਕਰਦਿਆ ਸੀ ਆਈਏ ਸਟਾਫ ਕਪੂਰਥਲਾ ਦੀ ਪੁਲਿਸ ਵੱਲੋਂ ਵੱਖ-ਵੱਖ ਮੁਕਦਮਿਆਂ ਵਿੱਚ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਭਾਰੀ ਮਾਤਰਾ ਵਿੱਚ ਨਜਾਇਜ਼ ਹਥਿਆਰ ਪ੍ਰਾਪਤ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਪੁਲਿਸ ਅਨੁਸਾਰ ਆਰੋਪੀ ਜੀਐਲ ਵਿੱਚ ਵੀ ਨੈਕਸਸ ਬਣਾ ਕੇ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਸਨ ਅਤੇ ਇਹਨਾਂ ਵੱਲੋਂ ਜ਼ਮੀਨੀ ਕਬਜ਼ੇ ਲਈ ਵੀ ਇਹਨਾਂ ਹਥਿਆਰਾਂ ਦੀ ਵਰਤੋਂ ਕੀਤੀ ਜਾਂਦੀ ਸੀ ਇਸ ਦੀ ਜਾਂਚ ਜਾਰੀ ਹੈ ਐਸਐਸਪੀ ਨੇ ਦੱਸਿਆ ਕਿ ਇਹਨਾਂ ਸਾਰਿਆਂ ਤੇ ਹੀ ਅਲੱਗ-ਅਲੱਗ ਥਾਣਿਆਂ ਵਿੱਚ ਮੁਕੱਦਮੇ ਦਰਜ ਹਨ ਅਤੇ ਇਹ ਸਾਰੇ ਜ਼ਮਾਨਤ ਤੇ ਜੇਲ੍ਹ ਵਿੱਚੋਂ ਬਾਹਰ ਆਏ ਹਨ ਅਤੇ ਇੱਕ આરોપી ਹਾਲ ਹੀ ਵਿੱਚ ਨਸ਼ਾ ਮੁਕਤੀ ਕੇਂਦਰ ਵਿੱਚੋਂ ਇਲਾਜ ਕਰਵਾ ਕੇ ਬਾਹਰ ਆਇਆ ਸੀ पुलिस ने इन्होंने को बरामदगी पॉइंट जीरो चार पिस्टल सत्त पॉइंट पैंठ एम एम समेत पं रोंद जिंदा दो पॉइंट जीरो एक राइफल बारह बोर सिंगल बैल समेत दो रोंद जिंदा तीन पॉइंट जीरो एक राइफल बारह बोर डबल बैल समेत दो रोंद जिंदा चार पॉइंट कार ब्रेज़ा नंबरी पी बी सतवंजा सी 4000 ਰੰਗ ਚਿੱਟਾ 5 ਮੋਟਰਸਾਈਕਲ ਮਾਰਕਾ ਸਪਲੈਂਡਰ ਰੰਗ ਕਾਲਾ ਬਿਨਾ ਨੰਬਰੀ ਬਰਾਮਦ ਕੀਤੇ ਹਨ ਪੁਲਿਸ ਅਨੁਸਾਰ ਇਨ੍ਹਾਂ ਕੋਲੋਂ ਪੁੱਛਗਿੱਛ ਵਿੱਚ ਹੋਰ ਵੀ ਅਹਿਮ ਜਾਣਕਾਰੀਆਂ ਸਾਹਮਣੇ ਆਉਣ ਦੀ ਆਸ ਹੈ ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ ਇਹ ਪੁਲਿਸ ਕੋਲ ਹੋਰ ਕਿਹੜਾ ਗੈਂਗ ਫੜਿਆ ਹੈ ਕਿੰਨੇ ਲੋਕ ਫੜੇ ਨੇ ਕੀ ਜਾਣਕਾਰੀ ਹੈ ਕੀ ਵੈਪਨਸ ਨੇ ਕਪੂਰਥਲਾ ਪੁਲਿਸ ਦੀ ਸੀਆਈਏ ਟੀਮ ਵੱਲੋਂ ਨਾ ਇੱਕ ਆਪਣਾ ਜਿਹੜੇ ਗੈਂਗਸਟਰ ਐਲੀਮੈਂਟਸ ਐ ਐਂਟੀਸੋਸ਼ਲ ਐਲੀਮੈਂਟਸ ਐ ਜਿਹੜੇ ਸੋਸਾਇਟੀ ਦੇ ਵਿੱਚ ਨਾ ਇੱਕ دہشت ਪੈਦਾ ਕਰਦੇ ਨੇ ਵੈਪਨਸ ਕੇ ਥਰੂ ਉਹਨਾਂ ਨੂੰ ਰਾਉਂਡ ਅਪ ਕਰਨ ਦਾ ਆਪਰੇਸ਼ਨ ਚੱਲ ਰਿਹਾ ਹੈ ਪਿੱਛੇ ਵੀ ਅਸੀਂ 10 ਇੱਕ ਦਿਨ ਪਹਿਲੇ 8 ਦਿਨ ਪਹਿਲੇ ਕਰੀਬ ਫਗਵਾੜਾ ਦੇ ਵਿੱਚ ਵੀ ਇਦਾਂ ਦੇ ਬੰਦੇ ਰਾਉਂਡ ਅਪ ਕੀਤੇ تھے ਹੁਣ ਵੀ ਅੱਜ ਅਸੀਂ ਨਾ ਇਦਾਂ ਦੇ ਬੰਦੇ ਰਾਉਂਡ ਅਪ ਕੀਤੇ Uh, रिकवरी जेडी ऑपरेशन दे के दौरान है वो हैं साे चार पिस्टल हैं सैवन पॉइंट सिक्स mm, फाइव एम uh, एम पांच लाइव राउंड्स एक राइफल बारह बोल ए uh, भी दो uh, लाइव राउंड्स एक राइफल uh, डब uh, बारह बोल डबल बैरल दो लाइव राउंड्स एक ब्रेज़ा गड्डी पी uh, बी फिफ्टी uh, सैवन सी uh, फोर ट्रिपल जीरो व्हाइट कलर की और एक मोटरसाइकिल स्पलेंडर ए असी uh, uh, बराबद किया है थ्रू थ्री तीन एफ आई आर असी कीती हुई हैं ਜਿਹੜੇ ਬੰਦੇ ਅਸੀਂ ਰਾਉਂਡ ਅਪ ਕੀਤੇ ਹੋਏ ਇਹ ਬੰਦੇ ਪਹਿਲੇ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਰਹੇ ਹਨ ਇਹਨਾਂ ਦੇ ਉੱਪਰ ਆਰਮ ਸੈਕ ਦੇ ਪਰਚੇ ਹਨ ਅਲੱਗ ਅਲੱਗ ਜ਼ਿਲ੍ਹਿਆਂ ਦੇ ਵਿੱਚ ਕਪੂਰਥਲੇ ਦੇ ਵਿੱਚ ਵੀ ਪਰਚੇ ਹਨ ਇਹ ਪਹਿਲੇ ਇਹ ਜਿੰਨੇ ਬੰਦੇ ਅਸੀਂ ਰਾਉਂਡ ਅਪ ਕੀਤੇ ਇਹਨਾਂ ਦੇ ਵਿੱਚ ਤੇ ਸਾਡੇ 3 ਬੰਦੇ ਹਨ ਜਿਹੜੇ ਬੇਲ ਤੇ ਆਏ ਸਨ ਔਰ ਬੇਲ ਦੇ ਆਨ ਤੋਂ ਬਾਅਦ ਵੀ ਇਹਨਾਂ ਨੇ ਨਾ ਕ੍ਰਾਈਮ ਕਰਨ ਦੀ ਨੀਅਤ ਨਾਲ ਵੈਪਨ ਪੋਜੀਸ਼ਨ ਦੇ ਵਿੱਚ ਇਲੀਗਲ ਵੈਪਨ ਇਹਨਾਂ ਦੀ ਪ੍ਰਦਰਸ਼ਨ ਤੋਂ ਮਿਲਿਆ ਆ ਹਾਂ ਉਹ ਮੈਂ ਦੱਸ ਦੇਣਾ ਅਸੀਂ ਰਾਉਂਡ ਅਪ ਕੀਤਾ ਹਰਵਿੰਦਰ ਸਿੰਘ ਔਰ ਦਾਰਾ ਨਾ ਇਹਦੇ ਕਿਲਾਫ ਤਿੰਨ ਪਰਚੇ ਹੈ ਦੋ ਪਰਚੇ 2021 ਦੇ ਹਨ ਇਹ ਹੈ ਇੱਕ ਗੈਂਬਲਿੰਗ ਆਕਾ ਇੱਕ 307 ਦਾ 2022 ਦੇ ਵਿੱਚ ਇਹਦੇ ਉੱਪਰ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੋਇਆ ਹੈ ਨਾਲ ਅਸਲਾ ਐਕਟ ਲਾਇਆ ਹੋਇਆ ਹੈ ਦੂਜਾ ਅਮਰਿਤਪਾਲ ਨੇ ਹਮ ਇਹਨੂੰ ਅਸੀਂ ਅਕਤੂਬਰ ਦੇ ਵਿੱਚ ਨਵੰਬਰ ਦੇ ਵਿੱਚ ਫੜਿਆ ਸੀ ਇਹਨੂੰ ਅੰਮ੍ਰਿਤਸਰ ਤੋਂ ਫੜ ਕੇ ਲੈ ਕੇ ਆਏ ਸੀ ਫਿਰ ਝੇਲ ਤੇ ਵਾਪਸ ਬੇਲ ਤੇ ਆ ਕੇ ਇਹਨੇ ਵਾਪਸ ਇਹਦੇ ਪੋゼਸ਼ਨ ਤੋਂ ਇਲੈਗਲ ਵੈਪਨਸ ਹਨੂ ਬਰਾਮਦ ਹੋਇਆ ਇਹਦੇ ਉੱਪਰ ਦੋ ਪਰਚੇ ਹਨ ਦੋਨੋਂ 307 ਕੇ ਹਨ ਔਰ ਇਹ ਇਨੂੰ ਅਮਰਤ ਨਿਹੰਗ ਵੀ ਕਹਿੰਦੇ ਆ ਸੋ ਇਹ ਇੱਥੇ ਏਰੀਆ ਦੇ ਵਿੱਚ ਨਾ ਜਿੱਦਾਂ ਇਹ ਹੀਨਸ ਕ੍ਰਾਈਮ ਦੇ ਵਿੱਚ ਇਨਵੋਲਵ ਰਹਿੰਦਾ ਹੈ ਤੀਜਾ ਬੰਦਾ ਹੈ ਫਤੇਜ ਸਿੰਘ ਉਰਫ ਫੱਤੂ ਹੈ ਨਾ ਇਹਦੇ ਖਿਲਾਫ ਵੀ ਤਿੰਨ ਪਰਚੇ ਆ ਇੱਕ ਸਨਾਚਿੰਗ ਦਾ ਪਰਚਾ ਹੈ ਔਰ ਬਾਕੀ ਦੋ ਲੜਾਈ ਜਗੜੇ ਦੇ ਪਰਚੇ ਹਨ ਚੌਥਾ ਹੈ ਅਰਵਿੰਦ ਅਰਵਿੰਦਰ ਸਿੰਘ ਇਹਦੇ ਉੱਪਰ 420 ਦਾ ਪਰਚਾ ਹੈ 420 120 ਵੀ ਅਮਰਤਪਾਲ ਹਰਵਿੰਦਰ ਔਰ ਫੱਤੂ ਇਹ ਤਿੰਨੋਂ ਬیل ਤੇ ਆਏ ਹੈ ਨਾ ਔਰ ਬੇਲ ਤੇ ਆ ਸਾਨੂੰ ਸੋ ਸੀਕ੍ਰੇਟ ਇਨਫੋਰਮੇਸ਼ਨ ਕੇ ਬੇਸਿਸ ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਔਰ ਅੱਗੇ ਵੀ ਕਪੂਰਥਲਾ ਪੁਲਿਸ ਇਦਾਂ ਦੇ ਐਂਟੀ ਸੋਸ਼ਲ 엘ਮੈਂਟਸ ਜਿਹੜੇ ਵੈਪਨ ਕੇ ਥਰੂ ਕੋਈ ਸਮਾਜ ਦੇ ਵਿੱਚ ਨਾ ਆ ਕੋਈ دہشت ਫਲਾੰਦੀ ਕੋਸ਼ਿਸ਼ ਕਰ ਰਹੇ ਹਨ ਉਹਨਾਂ ਨੂੰ ਅਸੀਂ ਰਾਉਂਡ ਅਪ ਕਰਦੇ ਹੋਏ ਨਾ ਇਸ ਤਰ੍ਹਾਂ ਦੇ ਆਪਰੇਸ਼ਨ ਕਰ ਰਹੇ ਹਾਂ ਤੋਂ ਉਹ ਬਹੁਤ ਜਲਦ ਅੱਗੇ ਵੀ ਇਦਾਂ ਦੀ ਕੋਈ ਰਿਕਵਰੀ ਮੈਡਮ ਇਹ ਵੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ ਪੁਲਿਸ ਯੂਰੀ ਵਿੱਚ ਕੋਈ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਕੋਈ ਨੈਕਸਸ ਬਣਨ ਦੀ ਬੇਸਿਕਲੀ ਜਿੰਨੇ ਬੰਦੇ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਦੋਂ ਇਹ ਕ੍ਰਾਈਮ ਕਰਕੇ ਬੰਦਾ ਬੰਦੇ ਅੰਦਰ ਜਾਂਦੇ ਹਨ ਤਾਂ ਇਹਨਾਂ ਦੇ ਕੰਟੈਕਟ ਦੇ ਵਿੱਚ ਹੋਰ ਕ੍ਰਿਮੀਨਲ ਆ ਜਾਂਦੇ ਹਨ ਫਿਰ ਉੱਥੇ ਜਾ ਕੇ ਗੱਲਬਾਤ ਕਰਕੇ ਨਾ ਇਹ ਆਪਸ ਦੇ ਵਿੱਚ ਸਾਠ ਗਾਠ ਕਰਕੇ ਬਾਹਰ ਕਿੱਥੇ ਕ੍ਰਾਈਮ ਕਰਨ ਵਾਸਤੇ ਇਹਨਾਂ ਨੂੰ ਵੈਪਨ ਜਾਂ ਹਥਿਆਰ ਕੋਈ ਮੁਹਈਆ ਹੋ ਸਕਦਾ ਹੈ ਇਹ ਆਪਸ ਵਿੱਚ ਗੱਲ ਕਰ ਲੈਂਦੇ ਬਾਹਰ ਆ ਕੇ ਕਈ ਵਾਰੀ ਜਿਹੜਾ ਬੰਦਾ ਦੇਲ ਤੇ ਆਉਦਾ ਉਹ ਕਹਿੰਦਾ ਤੁਸੀਂ ਮੇਰਾ ਵੈਪਨ ਸ਼ਾਮਲੋ ਜਾਂ ਤੁਸੀਂ ਉਹ ਬੰਦੇ ਤੋਂ ਵੈਪਨ ਲੈ ਲਓ ਅਗਰ ਜੇਕਰ ਤੁਹਾਨੂੰ ਚਾਹੀਦਾ ਹੈ ਬੇਸਿਕਲੀ ਕ੍ਰਿਮੀਨਲ ਟੈਂਡੈਂਸੀਜ਼ ਹੈ ਨਾ ਇਹਨਾਂ ਦੀ ਸੋ ਇਹ ਇੱਕ ਵੈਪਨ ਆਪਣੇ ਵਾਸਤੇ ਗੈਂਗਵਾਰ ਵਾਸਤੇ ਔਰ ਬਾਰਦਾ ਕਰਨ ਵਾਸਤੇ ਇਹ ਪੋਜੀਸ਼ਨ ਦੇ ਵਿੱਚ ਰੱਖਦੇ ਨੇ ਨਸ਼ਾ ਮੁਕਤੀ ਕੇਂਦਰ ਤੋਂ ਇੱਕ ਇਹਨਾਂ ਦੇ ਵਿੱਚੋਂ ਆਇਆ ਕਿ ਉੱਥੇ ਵੀ ਇਦਾਂ ਦਾ ਕੁਝ ਕਲਚਰ ਡਿਵੈਲਪ ਹੋ ਉਹ ਉਹ ਦੈਟ ਇਜ਼ ਨਾ ਪਰਟ ਆਫ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ ਉਹ ਨਸ਼ਾ ਮੁਕਤੀ ਕੇਂਦਰ ਤੋਂ ਆਇਆ ਪਹਿਲੇ ਉਹ ਨਸ਼ਾ ਵੀ ਕਰਦਾ ਸੀ ਜਿਹੜਾ ਹੈਗਾ ਕੁਝ ਬੰਦੇ ਇਦਾਂ ਦੇ ਵਿੱਚ ਨਸ਼ਾ ਵੀ ਕਰਦੇ ਨੇ

ड्यूरिंग इन्वेस्टिगेशन जितने भी बंदे एंटी सोशल एलिमेंट्स हैं इन दी अभी प्रॉपर्टी आइडेंटिफाई करके उन्हें भी अटैच कराओ जो इनके माई बाप है देखिए इनका क्या एफिलिएशन है दैट इज पार्ट ऑफ इन्वेस्टिगेशन की अं वेरीफाई करें कि कि बंदों के साथ ये जुड़े हुए हैं ਐਂਡ ਵਾਟਐਵਰ ਜੋ ਵੀ ਇਨਨ ਨੇ ਕੋਈ ਇਲੀਗਲ ਕੰਮ ਇਹਦਾ ਕੀਤਾ ਹੋਗਾ ਤਾਂ ਉਹਦੇ ਉੱਪਰ ਐਫ ਆਈ ਆਰ ਬਿਲ ਬੀ ਡਨ ਹੁਣ ਕਸੋ ਕਰ ਲੀਏ ਕਸੋ ਦਾ ਹਾਂ ਕਸੋ ਦਾ ਕੰਮ ਹਾਂ